ਸਾਰੇ NRIs ਨੂੰ ਚੌਕਸ ਹੋਣ ਦੀ ਲੋੜ ਹੈ। ਜਿਹੜੇ ਬੰਦੇ ਨੂੰ NRIs ਨੇ ਮੁਖਤਿਆਰਨਾਮਾ ਦਿੱਤਾ ਹੁੰਦਾ ਹੈ, ਕਈ ਵਾਰ ਉਹ ਵਿਅਕਤੀ NRI ਦੀ ਕੰਸੈਂਟ ਤੋਂ ਬਿਨਾਂ ਉਸ 'ਤੇ ਲੋਨ ਲੈ ਲੈਂਦਾ।
ਲੋਨ ਤੋਂ ਇਲਾਵਾ ਹੋਰ ਕੀ ਮਸਲੇ ਆ ਸਕਦੇ ਨੇ? ਕੀ ਕੋਈ ਉਹਨਾਂ ਦੀ ਜ਼ਮੀਨ ਨੂੰ ਆਪਣੇ ਨਾਮ ਵੀ ਕਰਵਾ ਸਕਦਾ ਹੈ? ਸਤਿ ਸ਼੍ਰੀ ਅਕਾਲ। ਸਾਡਾ ਖਾਸ ਪ੍ਰੋਗਰਾਮ naibtehsildar.com ਕਾਨੂੰਨ ਜਾਇਦਾਦ ਦਾ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਜ਼ਮੀਨਾਂ ਜਾਇਦਾਦਾਂ ਦੀ ਗੱਲ ਕਰਦੇ ਹਾਂ, ਉਹਦੇ ਕਾਨੂੰਨ ਦੀ ਗੱਲ ਕਰਦੇ ਹਾਂ ਤੇ ਤੁਹਾਡੇ ਕੀ ਹੱਕ ਨੇ ਜ਼ਮੀਨਾਂ ਜਾਇਦਾਦਾਂ ਨੂੰ ਲੈ ਕੇ, ਉਹਦੇ ਬਾਰੇ ਵੀ ਚਰਚਾ ਕੀਤੀ ਜਾਂਦੀ ਹੈ। ਤੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਦੇ ਨੇ, ਤੁਹਾਨੂੰ ਜਾਣਕਾਰੀ ਦਿੰਦੇ ਨੇ ਰਿਟਾਇਰਡ ਨਾਇਬ ਤਹਿਸੀਲਦਾਰ ਸਰਦਾਰ ਗੁਰਪ੍ਰਤਾਪ ਸਿੰਘ ਆਹਲੂਵਾਲੀਆ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਆਹਲੂਵਾਲੀਆ ਸਾਹਿਬ, ਜ਼ਮੀਨ ਦੀ ਗੱਲ ਕਰਦੇ ਹੁੰਦੇ ਆ, ਜਾਇਦਾਦ ਦੀ ਗੱਲ ਕਰਦੇ ਹੁੰਦੇ ਆ, ਉਹਦੀ ਖਰੀਦੋ ਫਰੋਖਤ ਦੀ ਆਪਾਂ ਗੱਲ ਕਰਦੇ ਆ, ਕੀ ਕਾਨੂੰਨ ਕਹਿੰਦਾ, ਸਾਰੀਆਂ ਚਰਚਾਵਾਂ ਇਸ ਪ੍ਰੋਗਰਾਮ 'ਚ ਕੀਤੀਆਂ ਜਾਂਦੀਆਂ ਨੇ। ਇੱਕ ਮਸਲਾ ਬੜਾ ਗੰਭੀਰ ਹੈ, ਉਹ ਮਸਲਾ ਹੈ NRIs ਦਾ। NRIs ਵਿਦੇਸ਼ ਦੇ ਵਿੱਚ ਰਹਿੰਦੇ ਨੇ, ਕਦੇ-ਕਦੇ ਉਹ ਦੇਸ਼ ਦੇ ਵਿੱਚ ਗੇੜਾ ਮਾਰਦੇ ਨੇ, ਪੰਜਾਬ ਆਉਂਦੇ ਨੇ, ਜ਼ਮੀਨਾਂ ਦਾ ਕੰਮ ਉਹਨਾਂ ਦਾ ਕੋਈ ਨਾ ਕੋਈ ਉਲਝ ਜਾਂਦਾ ਹੈ। ਕਈ ਵਾਰ ਉਹਦੇ ਉੱਤੇ ਲੋਨ ਹੋ ਜਾਂਦੇ ਨੇ, ਕਈ ਵਾਰ ਉਹਨਾਂ ਨੂੰ ਆਪਣੀ ਜ਼ਮੀਨ ਬਚਾਉਣ ਵਾਸਤੇ, ਛੁਡਵਾਉਣ ਵਾਸਤੇ ਕਾਫੀ ਕੁਝ ਕਰਨਾ ਪੈਂਦਾ ਹੈ, ਕਿਉਂਕਿ ਵਿਦੇਸ਼ ਬੈਠੇ ਨੇ, ਦੇਸ਼ ਦੇ ਵਿੱਚ ਕੀ ਕੁਝ ਵਾਪਰ ਰਿਹਾ ਉਹਦੇ ਤੋਂ ਬੇਖਬਰ ਰਹਿੰਦੇ ਨੇ। ਇਸੇ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ ਕਿ ਉਹਨਾਂ ਦੀ ਜ਼ਮੀਨ ਕਿਵੇਂ ਸੁਰੱਖਿਅਤ ਰਹਿ ਸਕਦੀ ਹੈ, ਉਹਨਾਂ ਦੀ ਜਾਇਦਾਦ ਕਿਵੇਂ ਸੁਰੱਖਿਅਤ ਦੇਸ਼ ਦੇ ਵਿੱਚ ਰਹਿ ਸਕਦੀ ਹੈ ਜਦਕਿ ਉਹ ਵਿਦੇਸ਼ ਦੇ ਵਿੱਚ ਰਹਿੰਦੇ ਨੇ। ਤੇ ਸਭ ਤੋਂ ਪਹਿਲਾਂ ਇਹੀ ਕਿ ਜਿਹੜੀ ਇਹਨਾਂ ਦੀ ਜ਼ਮੀਨ ਜਾਇਦਾਦ ਹੈ ਉਹਨੂੰ ਆਪਾਂ ਸੁਰੱਖਿਅਤ ਕਿਵੇਂ ਕਰਨਾ ਹੈ?
ਧਰਮਿੰਦਰ ਜੀ, ਸਭ ਤੋਂ ਵੱਡਾ ਮਸਲਾ NRIs ਲਈ ਉਹਨਾਂ ਦੇ ਰਿਸ਼ਤੇਦਾਰ ਖੜ੍ਹੇ ਕਰਦੇ। ਜਿਸ ਕਿਸੇ ਰਿਸ਼ਤੇਦਾਰ ਨੂੰ ਉਹਨਾਂ ਨੇ ਮੁਖਤਿਆਰਨਾਮਾ ਦਿੱਤਾ ਹੁੰਦਾ ਜਾਂ ਚੌਧਰ ਦਿੱਤੀ ਹੁੰਦੀ ਹੈ, ਉਹੀ ਉਹਨਾਂ ਨੂੰ ਖਰਾਬ ਕਰਦੇ ਆ। ਉਹਦੇ 'ਚ ਉਹਨਾਂ ਦੇ ਆਪਣੇ ਲਾਲਚ ਹੁੰਦਾ, ਆਪਣਾ ਹਿੱਤ ਹੁੰਦਾ, ਜਿਸ ਕਰਕੇ NRI ਦੀਆਂ ਜਾਇਦਾਦਾਂ ਜਿਹੜੀਆਂ ਹੈਗੀਆਂ ਉਹ ਖੁਰਦ-ਬੁਰਦ ਹੋ ਜਾਂਦੀਆਂ। ਜਿਹੜੇ ਬੰਦੇ ਨੂੰ NRIs ਨੇ ਮੁਖਤਿਆਰਨਾਮਾ ਦਿੱਤਾ ਹੁੰਦਾ, ਕਈ ਵਾਰ ਉਹ ਵਿਅਕਤੀ NRI ਦੀ ਕੰਸੈਂਟ ਤੋਂ ਬਿਨਾਂ ਉਸ 'ਤੇ ਲੋਨ ਲੈ ਲੈਂਦਾ। ਠੀਕ ਹੈ, ਜੇ ਉਹ ਲੋਨ ਜਮ੍ਹਾਂ ਹੁੰਦਾ ਰਹੇ ਤਾਂ ਠੀਕ ਹੈ, ਜੇ ਉਹ ਜਮ੍ਹਾਂ ਨਹੀਂ ਹੋਇਆ ਤਾਂ ਅਖੀਰ ਦੇ ਵਿੱਚ ਜੋ ਐਕਸ਼ਨ ਆਉਣਾ ਉਹ NRI ਦੀ ਜ਼ਮੀਨ 'ਤੇ ਹੀ ਆਉਣਾ। ਠੀਕ ਹੈ, ਇਸ ਬਾਰੇ ਸਾਰੇ NRIs ਨੂੰ ਚੌਕਸ ਹੋਣ ਦੀ ਲੋੜ ਹੈ। ਜਦੋਂ ਮੁਖਤਿਆਰਨਾਮਾ ਦਿੰਦੇ ਹੈ ਤਾਂ ਉਸ ਵੇਲੇ ਇੱਕ ਖਾਸ ਧਿਆਨ ਰੱਖਣ ਕਿ ਉਹਨਾਂ ਦਾ ਜਿਹੜਾ ਮੁਖਤਿਆਰ ਆਮ ਹੈ ਜਾਂ ਮੁਖਤਿਆਰ ਖਾਸ ਹੈ, ਉਹਨਾਂ ਦੀ ਕਿਸੇ ਜਾਇਦਾਦ 'ਤੇ ਬੈਂਕ ਤੋਂ ਜਾਂ ਕਿਸੇ ਪ੍ਰਾਈਵੇਟ ਅਦਾਰੇ ਤੋਂ ਕਰਜ਼ਾ ਨਾ ਲੈ ਸਕੇ। ਇਹ ਗੱਲ ਸਪੈਸ਼ਲ ਤੌਰ 'ਤੇ ਉਹਨਾਂ ਦੇ ਮੁਖਤਿਆਰਨਾਮੇ 'ਚ ਅੰਕਿਤ ਕੀਤੀ ਜਾਣੀ ਚਾਹੀਦੀ ਹੈ, ਤਾਂ ਹੀ ਇਹਨਾਂ ਦੀਆਂ ਜਾਇਦਾਦਾਂ ਦਾ ਬਚਾਅ ਹੋ ਸਕਦਾ।
ਜੀ, ਪਰ ਕਈ ਵਾਰ ਝਗੜੇ ਇੰਨੇ ਕੁ ਵੱਧ ਜਾਂਦੇ ਨੇ ਜੀ, ਕੋਰਟ ਕਚਹਿਰੀ ਤੱਕ ਵੀ ਪਹੁੰਚ ਜਾਂਦੇ ਨੇ। ਲੋਨ ਤੋਂ ਇਲਾਵਾ ਹੋਰ ਕੀ ਮਸਲੇ ਆ ਸਕਦੇ ਨੇ? ਕੀ ਕੋਈ ਉਹਨਾਂ ਦੀ ਜ਼ਮੀਨ ਨੂੰ ਆਪਣੇ ਨਾਮ ਵੀ ਕਰਵਾ ਸਕਦਾ ਹੈ?
ਨਹੀਂ, ਮੁਖਤਿਆਰ ਆਮ ਦੇ ਹੁੰਦਿਆਂ ਉਸ ਦੀ ਰਜ਼ਾਮੰਦੀ ਤੋਂ ਬਿਨਾਂ ਜਾਂ NRI ਦੀ ਮਰਜ਼ੀ ਤੋਂ ਬਿਨਾਂ ਜਾਇਦਾਦ ਕਿਸੇ ਦੇ ਨਾਮ ਨਹੀਂ ਹੋ ਸਕਦੀ। ਇਸ ਵਾਸਤੇ ਜਿਹੜੇ NRI ਵੀਰ ਹੈ ਮੇਰੇ, ਉਹਨਾਂ ਨੂੰ ਆਪਣੇ ਜਿਹੜੇ ਇੱਥੇ ਕਰਿੰਦੇ ਹੈ ਜਾਂ ਜਿਹੜੇ ਉਹਨਾਂ ਨੇ ਜਿਨ੍ਹਾਂ ਨੂੰ ਮੁਖਤਿਆਰਨਾਮਾ ਦਿੱਤਾ ਹੈ ਜਾਂ ਜਿਹਨੂੰ ਸੰਭਾਲੀ ਹੋਈ ਹੈ ਜ਼ਮੀਨ, ਉਹਨਾਂ ਨੂੰ ਕਹਿ ਕੇ ਚੌਕਸ ਹੋਣ ਦੀ ਲੋੜ ਹੈ, ਕੋਈ ਕਰਜ਼ਾ ਨਾ ਲੈ ਲੇ, ਕਿਉਂਕਿ ਜਦੋਂ ਫੀਲਡ ਅਫਸਰ ਮੌਕੇ 'ਤੇ ਦੇਖਣ ਆਉਂਦਾ ਤਾਂ ਉਸ ਦਾ ਸਾਰਾ ਲੌਂਗੀਟਿਊਡ, ਲੈਟੀਟਿਊਡ ਸਾਰਾ ਕੁਛ ਉਸ ਜ਼ਮੀਨ ਦਾ ਜਿਹੜਾ ਹੈਗਾ ਉਹ ਨੋਟ ਕੀਤਾ ਜਾਂਦਾ।
ਜੀ।
ਆਸੇ ਪਾਸੇ ਦੀਆਂ ਸਾਈਡਾਂ ਨੋਟ ਕੀਤੀਆਂ ਜਾਂਦੀਆਂ, ਜੇ ਟਿਊਬਵੈੱਲ ਲੱਗਿਆ ਤਾਂ ਉਹਦੀ ਲੋਕੇਸ਼ਨ ਨੋਟ ਕੀਤੀ ਜਾਂਦੀ ਹੈ ਜੀ। ਇਹ ਸਭ ਕੁਝ ਕੀਤਾ ਜਾਂਦਾ ਹੈ। ਉਹਦੇ ਨਾਲ ਵੀ ਕਈ ਵਾਰੀ ਜਿਹੜਾ ਹੈਗਾ NRI ਮੁਸ਼ਕਲ 'ਚ ਆ ਸਕਦਾ। ਲੋੜ ਹੈ ਉਹਨਾਂ ਦੇ ਜਿਹੜੇ ਇੱਥੇ ਮੁਖਤਿਆਰ ਆਮ ਹੈ ਜਾਂ ਜਿਹੜੇ ਰਿਸ਼ਤੇਦਾਰ ਹੈ, ਜਿਨ੍ਹਾਂ ਨੂੰ ਸੌਂਪੀ ਹੋਈ ਹੈ ਜਗ੍ਹਾ ਉਹ ਵੀ ਤੂੰ ਉਹਦੀ ਦੇਖ ਰੇਖ ਕਰਨੀ ਹੈ, ਉਹਨਾਂ ਨੂੰ ਚੌਕਸ ਹੋਣ ਦੀ ਲੋੜ ਹੈ ਕਿ ਇਸ ਮਸਲੇ ਤੋਂ ਬਚਿਆ ਜਾਵੇ।
ਜੀ। ਅਲਵਰ ਸਾਹਿਬ, ਕਈ ਵਾਰ ਇਦਾਂ ਵੀ ਹੁੰਦਾ ਹੈ ਕਿ ਕਬਜ਼ੇ ਵਗੈਰਾ ਵੀ ਹੋ ਜਾਂਦੇ ਨੇ। NRI ਲੰਮੇ ਸਮੇਂ ਬਾਅਦ ਪਰਤਦੇ ਨੇ ਤਾਂ ਉਹਦੇ ਉੱਤੇ ਜਾਂ ਤਾਂ ਕੋਈ ਬਿਲਡਿੰਗ ਹੁੰਦੀ ਹੈ ਜਾਂ ਫਿਰ ਉਹ ਜ਼ਮੀਨ ਕਹਿ ਦਿੱਤਾ ਜਾਂਦਾ ਹੈ ਕਿ ਇਹ ਭਾਈ ਤੁਹਾਡੀ ਨਹੀਂ ਹੈਗੀ, ਤੇ ਫਿਰ ਉਹੀ ਕੋਰਟ ਕਚਹਿਰੀਆਂ ਦਾ ਚੱਕਰ ਪੈਂਦਾ। ਉਹ ਕੀ ਕਾਰਨ ਹੈ ਜੀ?
ਧਰਮਿੰਦਰ ਜੀ, ਮੈਂ ਪਹਿਲਾਂ ਵੀ ਕਿਹਾ ਕਿ NRIs ਨੂੰ ਜਦੋਂ ਕੋਈ ਮੁਸ਼ਕਲ ਆਉਂਦੀ ਹੈ ਤਾਂ ਉਹਨਾਂ ਦੇ ਰਿਸ਼ਤੇਦਾਰਾਂ ਦੀ ਵਜ੍ਹਾ ਕਰਕੇ ਹੀ ਆਉਂਦੀ ਹੈ।
ਜੀ।
ਜਿਸ ਨੂੰ ਉਹਨਾਂ ਨੇ ਮੁਖਤਿਆਰਨਾਮਾ ਦਿੱਤਾ ਹੁੰਦਾ ਜਾਂ ਜਿਸ ਨੂੰ ਉਹਨਾਂ ਨੇ ਉਹ ਜਗ੍ਹਾ ਜ਼ਬਾਨੀ ਤੌਰ 'ਤੇ ਸਾਂਭਣ ਲਈ ਕਿਹਾ ਹੁੰਦਾ, ਹੌਲੀ ਹੌਲੀ ਕਰਕੇ ਉਹਦਾ ਲਾਲਚ ਵੱਧ ਜਾਂਦਾ, ਕਿਸੇ ਨਾ ਕਿਸੇ ਤਰੀਕੇ ਨਾਲ ਉਸ ਜ਼ਮੀਨ ਨੂੰ ਹਥਿਆਣਾ ਚਾਹੁੰਦਾ
ਜੀ।
ਜਦੋਂ NRI ਆਉਂਦਾ ਤਾਂ ਉਸ ਨੂੰ ਕਿਸੇ ਨਾ ਕਿਸੇ ਪੰਗੇ 'ਚ ਪਾ ਕੇ ਪੁਲਿਸ ਕੇਸ ਬਣਾ ਤਾ ਜਾਂਦਾ
ਜੀ,
ਤਾਂ ਕਿ ਉਹ ਮਜਬੂਰ ਹੋ ਕੇ ਆਪਣੀ ਜਗ੍ਹਾ ਜਿਹੜੀ ਹੈਗੀ ਆ ਉਹ ਛੱਡ ਜਾਵੇ ਜਾਂ ਵੇਚ ਜਾਵੇ। ਉਹਦੇ ਨਾਲ ਇਹ ਹੁੰਦਾ ਵੀ ਜੇ 1 ਕਰੋੜ ਦੀ ਜਗ੍ਹਾ ਤਾਂ ਉਹਨੂੰ NRI ਨੂੰ 25-30 ਲੱਖ ਰੁਪਏ ਹੀ ਮਿਲਦਾ। ਠੀਕ ਹੈ। ਸੋ ਇਸ ਵਿਸ਼ੇ 'ਤੇ ਜਿਹੜਾ ਹੈਗਾ ਸਰਕਾਰ ਕੁਛ ਨਹੀਂ ਕਰ ਸਕਦੀ, ਕਿਉਂਕਿ ਜੋ ਵਿਅਕਤੀ ਆਪਣੀ ਜਾਇਦਾਦ ਕਿਸੇ ਨੂੰ ਦੇ ਕੇ ਜਾਂਦਾ ਹੈ, ਸੌਂਪ ਕੇ ਜਾਂਦਾ ਹੈ, ਉਹਦਾ ਹੀ ਅਧਿਕਾਰ ਹੁੰਦਾ ਹੈ, ਜਾਂ ਫਿਰ ਜਿਸ ਨੂੰ ਦਿੱਤੀ ਹੁੰਦੀ ਹੈ ਉਹਦੀ ਨੀਅਤ ਦਾ ਖੋਟ ਆ ਜਾਂਦੀ ਹੈ ਜਿਸ ਕਰਕੇ NRI ਵੀਰਾਂ ਨੂੰ ਨੁਕਸਾਨ ਹੁੰਦਾ ਹੈ।
ਜੀ,
ਔਰ 70% ਕੇਸਾਂ ਦੇ ਵਿੱਚ NRI ਵੀਰਾਂ ਨੂੰ ਆਪਣੀ ਜਾਇਦਾਦ ਵੇਚ ਕੇ ਛੱਡ ਕੇ ਚਲੇ ਜਾਣਾ ਪੈਂਦਾ ਹੈ। ਜਿਹੜੇ ਨਹੀਂ ਵੇਚਦੇ ਉਹਨਾਂ ਦੀ ਜਾਇਦਾਦ ਉੱਦਾਂ ਹੀ ਖੁਰਦ-ਬੁਰਦ ਕਰ ਦਿੰਦੇ ਆ, ਨਾਮ ਉਹਨਾਂ ਦੀ ਚੱਲਦੀ ਰਹਿੰਦੀ ਹੈ, ਪਰ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਉਹਨਾਂ ਦੀ ਜ਼ਮੀਨ ਹੈ ਕਿੱਥੇ
ਜੀ।
ਇਸ ਵਾਸਤੇ ਹਰ ਇੱਕ NRI ਨੂੰ ਜਿਹਦੀ ਜ਼ਮੀਨ ਪੰਜਾਬ 'ਚ ਜਾਂ ਇੰਡੀਆ 'ਚ ਕਿਤੇ ਵੀ ਹੈ, ਹੁਣ ਸਾਰਾ ਇੰਡੀਆ ਲਗਭਗ ਔਨਲਾਈਨ ਹੈ, ਠੀਕ ਹੈ, ਉਹ ਆਪਣੀ ਫਰਦ ਕੱਢ ਕੇ ਜਿੱਥੇ ਵੀ ਕਿਤੇ ਬੈਠਾ ਹੈ, ਅਮਰੀਕਾ 'ਚ ਹੈ, ਕੈਨੇਡਾ 'ਚ ਹੈ, ਆਸਟ੍ਰੇਲੀਆ 'ਚ ਹੈ, ਉੱਥੇ ਬੈਠ ਕੇ ਹੀ, ਜਿਵੇਂ ਪੰਜਾਬ ਦਾ ਹੈਗਾ ਪੰਜਾਬ ਲੈਂਡ ਰਿਕਾਰਡ ਦੇ ਉਸ ਦੇ ਵਿੱਚ ਜਾ ਕੇ ਉਹ ਆਪਣੀ ਫਰਦ ਕੱਢ ਸਕਦਾ। ਅਗਰ ਉਹਦੇ 'ਚ ਕੋਈ ਐਂਟਰੀ ਨਵੀਂ ਹੋਈ ਹੈ ਜਾਂ ਕੋਈ ਬੋਗਸ ਐਂਟਰੀ ਹੋਈ ਹੈ, ਠੀਕ ਹੈ, ਜਾਂ ਫਿਰ ਕੋਈ ਨੰਬਰ ਘੱਟ ਵੱਧ ਕਰਤਾ, ਖਸਰਾ ਨੰਬਰ ਦੀ ਰਕਬਾ ਘਟਾਤਾ ਜਾਂ ਵਧਾਤਾ, ਉਹ ਆਪ ਚੈੱਕ ਕਰਦੇ ਰਹਿਣ, ਹਰ ਸਾਲ ਚੈੱਕ ਕਰਨ। ਜੇ ਉਹਨਾਂ ਨੂੰ ਕੋਈ ਫਰਕ ਲੱਗਦਾ ਤਾਂ ਇੱਥੇ ਜਿਹਨੂੰ ਉਹਨਾਂ ਨੇ ਸੌਂਪੀ ਹੋਈ ਹੈ ਜਗ੍ਹਾ, ਉਹਨੂੰ ਪੁੱਛਣ ਵੀ ਇਹ ਕੀ ਪ੍ਰੋਬਲਮ ਹੈ
ਜੀ।
ਠੀਕ ਹੈ, ਕਿਉਂਕਿ ਜੇ ਉਹ ਜਲਦੀ ਰੈਕਟੀਫਾਈ ਕਰਾ ਲੈਂਦੇ ਠੀਕ ਹੈ, ਨਹੀਂ ਤਾਂ ਜਦੋਂ ਅਗਲੀ ਜਮ੍ਹਾਂ ਬੰਦੀ ਬਣ ਜਾਂਦੀ ਹੈ, ਉਹ ਨੋਟ ਉਹਦੇ 'ਚ ਵੀ ਚਲਾ ਜਾਂਦਾ, ਫੇਰ ਕਰਾਉਣਾ ਮੁਸ਼ਕਲ ਹੋ ਜਾਂਦਾ। ਇਸ ਵਾਸਤੇ ਸਾਰੇ NRI ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਹਰ ਸਾਲ ਜਾਂ 6 ਮਹੀਨੇ ਬਾਅਦ ਆਪਣੀ PLRS 'ਚ ਜਾ ਕੇ ਆਪਣੀ ਫਰਦ ਕੱਢੋ। ਫਰਦ ਕੱਢ ਕੇ ਉਹਦੇ ਜਿਹੜੇ ਖਸਰਾ ਨੰਬਰ ਹੈਗੇ, ਉਹਦੇ ਜਿਹੜੇ ਫੁੱਟ ਨੋਟ ਦਿੱਤੇ ਹੋਏ ਆ ਜਾਂ ਵਿਸ਼ੇਸ਼ ਕਥਨ 'ਚ ਨੋਟ ਦਿੱਤੇ ਹੋਏ ਆ, ਉਹਨਾਂ ਨੂੰ ਜ਼ਰੂਰ ਚੈੱਕ ਕਰੋ। ਜੇ ਉਹਨਾਂ 'ਚ ਤੁਹਾਨੂੰ ਕੋਈ ਲੱਗਦਾ ਕਿ ਹਾਂ, ਇਹ ਮੇਰੀ ਮਰਜ਼ੀ ਤੋਂ ਬਿਨਾਂ ਆ ਗਿਆ ਇਹ ਨੋਟ ਮੇਰੀ ਜਾਇਦਾਦ 'ਤੇ, ਤਾਂ ਉਹਨੂੰ ਆਪਣੇ ਜਿਹੜਾ ਮੁਖਤਿਆਰ ਆਮ ਹੈਗਾ ਜਾਂ ਜਿਹੜਾ ਇੱਥੇ ਬੌਸ ਤੁਸੀਂ ਬਣਾਇਆ ਹੋਇਆ, ਉਹਨੂੰ ਗੱਲ ਕਰਕੇ ਉਸ ਨੂੰ ਰੈਕਟੀਫਾਈ ਕਰਾਓ। ਜੇ ਉਹਦੇ ਤੋਂ ਨਹੀਂ ਹੁੰਦਾ ਤਾਂ ਆਪ ਆ ਕੇ ਉਸ ਚੀਜ਼ ਨੂੰ ਤਹਿਸੀਲਦਾਰ ਨੂੰ ਮਿਲ ਕੇ ਰੈਕਟੀਫਾਈ ਕਰਾਓ।
ਜੀ,
ਤਾਂ ਹੀ ਬਚਤ ਹੋ ਸਕਦੀ ਹੈ।
ਜੀ ਬਿਲਕੁਲ, ਆਹਲੂਵਾਲੀਆ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਜਿੰਨੇ ਵੀ ਸਾਡੇ NRI ਭਰਾ ਪ੍ਰੋਗਰਾਮ ਨੂੰ ਦੇਖ ਰਹੇ ਨੇ ਕਿ ਤੁਸੀਂ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਨੇ, ਆਪਣੀ ਜ਼ਮੀਨ ਜਾਇਦਾਦ ਕਿਵੇਂ ਬਚਾਉਣੀ ਹੈ। ਜੇਕਰ ਤੁਹਾਡਾ ਕੋਈ ਖਾਸਮ ਖਾਸ ਵੀ ਹੈ ਤਾਂ ਉਹਦੇ ਨਾਲ ਵੀ ਪੂਰਾ ਤੁਸੀਂ ਸੰਪਰਕ ਦੇ ਵਿੱਚ ਰਿਹਾ ਕਰੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕਿਸੇ ਵੀ ਚੀਜ਼ ਦਾ ਖਮਿਆਜ਼ਾ ਨਾ ਭੁਗਤਣਾ ਪਵੇ। ਆਹਲੂਵਾਲੀਆ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸਤਿ ਸ਼੍ਰੀ ਅਕਾਲ।
ਸੋ ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਤੇ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।